ਮੈਂ ਨਾ ਇੱਕ ਕਾਇਤਾ ਦੇਖਿਆ Punjabi ਦਾ, ਤੇ ਆਹ ਦੇਖਿਓ ਤੁਸੀਂ ਜਿੰਨੇ ਵੀ ਲਿਖਿਆ ਕੀ ਕੀ ਜਿਹੜਾ ਕਿਸ ਤਰੀਕੇ ਨਾਲ Punjabi ਸਮਝਾਈ ਐ ਵੀ ਬੱਚੇ ਕੀ ਸਿੱਖਣਗੇ ਇਹਦੇ ਵਿੱਚੋਂ, ਤਾਂ ਆਪਣੇ ਵਿਚਾਰ ਜ਼ਰੂਰ ਦੱਸਿਓ। ਹੀਟਰ ਉਸੀਆ, ਉਗਾਸਾ ਜੈਕ ਨੂੰ ਤੇ ਉਵਾਜੂ ਤੇ ਓਟ, ਠੀਕ ਆ। ਇੱਥੇ ਆਹ ਦੇਖਿਓ ਹੁਣ, ਸਟੋਪਰ ਨੂੰ ਅੜਿੱਕਾ ਲਿਖਤਾ ਤੇ ਅੜਤਲਾ, ਉਹ ਤੋਂ ਬਾਅਦ ਚ ਕੰਪਿਊਟਰ ਨੂੰ ਲਿਖਤਾ ਅੰਕਾਖਰ। ਸਹੀ ਐ। ਹੁਣ ਇਹਦੇ ਵਿੱਚੋਂ ਅੱਗੇ ਅੱਗੇ ਤੁਸੀਂ ਦੇਖੀ ਜਾਓ ਵੀ ਕੀ ਕੀ ਹੈਗਾ ਇਹਦੇ ਵਿੱਚ ਅੱਗੇ। ਆਹ ਮਾਈਕ੍ਰੋਵੇਵ ਆ, ਮਾਈਕ੍ਰੋਵੇਵ ਨੂੰ ਲਿਖਤਾ ਸੇਕਾ। ਹੁਣ ਆਹ ਵੇਖੋ, ਵੈਕਿਊਮ ਕਲੀਨਰ ਨੂੰ ਲਿਖਤਾ ਜੀ ਸੂਟਾ। ਉਹ ਕੀ ਬੱਚਾ ਇਹਦੇ ਵਿੱਚੋਂ ਸਿੱਖੂਗਾ ਤੇ ਕੀ ਜਿਹੜਾ ਹੈਗਾ ਕਾਇਤਾ ਲਿਖਣ ਵਾਲਾ ਜਿਹਨੇ ਵੀ ਲਿਖਿਆ ਏ, ਉਹ ਕੀ ਕਹਿਣਾ ਚਾਹੁੰਦਾ ਸੀਗਾ ਇਹਦੇ ਵਿੱਚ, ਮੈਨੂੰ ਇਹ ਨੀ ਸਮਝ ਆਉਂਦੀ। ਆਹ ਹੁੱਕ ਕੁੰਡੀ, ਚੱਲ ਇਹ ਤਾਂ ਫਿਰ ਵੀ ਕਹਿ ਲੈਂਦੇ ਵੀ ਸਹੀ ਹੈਗਾ। ਆਹ ਰੈਗੂਲੇਟਰ ਨੂੰ ਲਿਖਤਾ ਇੱਥੇ ਜੀ ਕਾਬੂ। ਵੀ ਕੀ ਬੰਦਾ ਕਹਿਣਾ ਚਾਹੁੰਦਾ। ਤਾਂ ਆਹ ਕਾਇਤਾ ਆਹ ਆ ਘਰੇਲੂ Punjabi, ਤੇ ਇਹ ਹੈਗਾ ਵਿਵੇਕ ਗੜ੍ਹ ਪ੍ਰਕਾਸ਼ਨ ਵਾਲਿਆਂ ਨੇ ਲਿਖੀ ਹੈ। ਤੇ ਜ਼ਰੂਰ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹ ਕੀ ਬੰਦਾ ਸਮਝਾਉਣਾ ਚਾਹੁੰਦਾ ਇਹਦੇ ਵਿੱਚ।